Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਸਾ ਰਸਨਾ ਜਲ ਜਾਉ ਜਿਨ ਹਰ ਕਾ ਸੁਆਉ ਨ ਪਾਇਆ। ਹੇ ਭਾਈ, ਉਹ ਰਸਨਾ ਜੀਭਾ ਜਲ ਜਾਊ ਕਹੀਏ ਸੜ ਜਾਵੇ, ਜਿਸ ਨੇ ਪਰਮੇਸ਼ਰ ਦੇ ਨਾਮ ਦਾ ਸੁਆਦ ਹੀ ਨਹੀਂ ਪ੍ਰਾਹੁਣਾ ਕੀਤਾ, ਪਰਮੇਸ਼ਰ ਦੇ ਨਾਮ ਦਾ ਰਸ ਆਨੰਦ ਨਹੀਂ ਪ੍ਰਾਪਤ ਕੀਤਾ। ਨਾਨਕ ਰਸਨਾ ਸ਼ਬਦ ਰਸਾਇ ਜਿਨ ਹਰ ਹਰ ਮਨ ਵਸਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਕਹੀਏ ਹਿਰਦੇ ਵਿੱਚ ਵਸਾਉਣਾ ਕੀਤਾ ਹੈ, ਉਹਨਾਂ ਨਾਲ ਮਿਲ ਕਰਕੇ ਆਪਣੀ ਜੀਭਾ ਨੂੰ ਗੁਰੂ ਦੇ ਉਪਦੇਸ਼ ਦੇ ਰਸ ਵਿੱਚ ਰਸਾਉਣਾ ਕਰੋ। ਮਹੱਲਾ ਤੀਜਾ। ਸਾ ਰਸਨਾ ਜਲ ਜਾਉ ਜਿਨ ਹਰ ਕਾ ਨਾਉ ਵਿਸਾਰਿਆ। ਹੇ ਭਾਈ, ਉਹ ਰਸਨਾ ਜੀਭਾ ਸੜ ਜਾਵੇ, ਉਹ ਜਲ ਜਾਵੇ ਜਿਸ ਨੇ ਹਰੀ ਪਰਮੇਸ਼ਰ ਦਾ ਨਾਮ ਭੁਲਾਇਆ ਹੋਇਆ ਹੈ। ਨਾਨਕ ਗੁਰਮੁਖ ਰਸਨਾ ਹਰ ਜਪੈ, ਹਰ ਕੈ ਨਾਇ ਪਿਆਰਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖ ਜਨਾਂ ਦੀ ਰਸਨਾ ਜੀਭਾ ਧੰਨ ਹੈ ਜੋ ਹਰੀ ਨਾਮ ਜਪਦੇ ਹੈ ਤੇ ਉਹ ਹਰੀ ਦੇ ਨਾਏ ਨਾਮ ਦੇ ਪਿਆਰਿਆ ਪਿਆਰੇ ਬਣੇ ਰਹਿੰਦੇ ਆ। ਉਹਨਾਂ ਗੁਰਮੁਖਾਂ ਨੇ ਹਰੀ ਦੇ ਨਾਮ ਨੂੰ ਹੀ ਪਿਆਰਿਆ ਹੈ, ਭਾਵ ਪਿਆਰ ਕੀਤਾ ਹੈ। ਪੌੜੀ। ਹਰਿ ਆਪੇ ਠਾਕੁਰ ਸੇਵਕ ਭਗਤ, ਹਰ ਆਪੇ ਕਰੇ ਕਰਾਏ। ਹੇ ਭਾਈ, ਪਰਮੇਸ਼ਰ ਆਪ ਹੀ ਠਾਕੁਰ ਮਾਲਕ ਰੂਪ ਹੋਣ ਕਰਕੇ ਪੂਜਣ ਯੋਗ ਹੈ, ਆਪ ਹੀ ਸੇਵਕ ਹੋ ਕੇ ਸੇਵਾ ਕਰਦਾ ਹੈ, ਆਪ ਹੀ ਭਗਤ ਹੋ ਕੇ ਭਗਤੀ ਕਰਨ ਵਾਲਾ ਹੈ ਅਤੇ ਹਰੀ ਆਪ ਹੀ ਸਭ ਕੁਝ ਕਰਦਾ ਤੇ ਬ੍ਰਹਮਾ ਆਦਿ ਨੂੰ ਪ੍ਰੇਰ ਕੇ ਕਰਾਉਂਦਾ ਹੈ। ਹਰਿ ਆਪੇ ਵੇਖੈ ਵਿਗਸੈ ਆਪੇ, ਜਿਤ ਭਾਵੈ ਤਿਤ ਲਾਏ। ਪਰਮੇਸ਼ਰ ਆਪ ਹੀ ਭਗਤ ਰੂਪ ਹੋ ਕੇ ਆਪਣੇ ਸਰੂਪ ਨੂੰ ਵੇਖਦਾ ਹੈ ਤੇ ਆਪ ਹੀ ਤਤਬੇਤਾ ਰੂਪ ਹੋ ਕੇ ਖਿੜਦਾ ਹੈ, ਆਨੰਦ ਦੇ ਸਹਿਤ ਹੁੰਦਾ ਹੈ। ਆਪ ਹੀ ਗੁਰੂ ਸਰੂਪ ਹੋ ਕਰਕੇ ਨਜ਼ਰ ਕਰਕੇ ਵੇਖਦਾ ਹੈ ਤੇ ਆਪ ਹੀ ਸਿੱਖ ਰੂਪ ਵਿੱਚ ਨਜ਼ਰ ਹੋਈ ਨੂੰ ਵੇਖ ਕੇ ਖਿੜ ਜਾਂਦਾ ਹੈ। ਜਿਸ ਪਾਸੇ ਵੱਲ ਵੀ waheguru ਨੂੰ ਭਾਉਂਦਾ ਹੈ, ਉਸੇ ਪਾਸੇ ਹੀ ਲਾਉਂਦਾ ਹੈ। ਹਰ ਇਕਨਾ ਮਾਰਗ ਪਾਏ ਆਪੇ, ਹਰ ਇਕਨਾ ਉੱਜੜ ਪਾਏ।
ਹਰੀ ਆਪ ਹੀ ਕਈਆਂ ਨਿਸ਼ਕਾਮ ਕਰਮੀਆਂ ਨੂੰ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ ਤੇ ਪਾਉਂਦਾ ਹੈ ਅਤੇ ਹਰੀ ਆਪ ਹੀ ਇਕਨਾਂ ਤੋਂ ਭਾਵ ਕਈਆਂ ਮਨਮੁਖ ਮੂੜ ਸੁਭਾਅ ਵਾਲਿਆਂ ਨੂੰ ਸੰਸਾਰ ਰੂਪੀ ਉੱਜੜ ਭਾਵ ਉਜਾੜ ਵਿੱਚ ਪਾ ਦਿੰਦਾ। ਹਰ ਸੱਚਾ ਸਾਹਿਬ ਸੱਚ ਤਪਾਵਸ ਕਰ ਵੇਖੈ ਚਲਤ ਸਬਾਏ। ਹਰੀ ਆਪ ਸੱਚਾ ਸਾਹਿਬ ਮਾਲਕ ਹੈ, ਸੱਚਾ ਹੀ ਉਸ ਦਾ ਤਪਾਵਸ ਹੁੰਦਾ ਨਿਆਉ ਆ ਅਤੇ ਸਾਰੇ ਚਲਤ ਚਲਿੱਤਰ ਕੌਤਕ ਕਰਕੇ ਵੇਖਦਾ ਹੈ। ਗੁਰ ਪ੍ਰਸਾਦ ਕਹੈ ਜਨ ਨਾਨਕ ਹਰ ਸੱਚੇ ਕੇ ਗੁਣ ਗਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਕਿਰਪਾ ਕਰਕੇ ਕਥਨ ਕਰਦੇ ਹਾਂ ਕਿ ਇਹੋ ਜਿਹੇ ਸੱਚੇ ਹਰੀ waheguru ਜੀ ਦੇ ਅਚਰਜ ਗੁਣ ਹਨ, ਉਹਨਾਂ ਨੂੰ ਗਾਉਣਾ ਕਰੋ। ਸ਼ਲੋਕ ਮਹੱਲਾ ਤੀਜਾ। ਇੱਕ ਵਾਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਾਹਿਬ ਜੀ ਦੇ ਪਾਸ ਕੋਈ ਦਰਵੇਸ਼ ਬਣ ਕੇ ਆਇਆ। ਸਤਿਗੁਰਾਂ ਨੇ ਕਿਹਾ ਕਿ ਭਾਈ ਪਹਿਲਾਂ ਲੰਗਰ ਪ੍ਰਸ਼ਾਦਾ ਛਕੋ। ਉਹ ਅੱਗੋਂ ਕਹਿੰਦਾ ਕਿ ਮਹਾਰਾਜ ਜੀ, ਅਸੀਂ ਤਾਂ ਦਰਵੇਸ਼ ਹੁੰਦੇ ਹਾਂ ਅਤੇ ਭਿੱਖਿਆ ਦਾ ਮੰਗਿਆ ਹੋਇਆ ਭੋਜਨ ਛਕਦੇ ਹਾਂ, ਇਸ ਕਰਕੇ ਅਸੀਂ ਤੁਹਾਡੇ ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕ ਸਕਦੇ। ਫਿਰ ਸਤਿਗੁਰਾਂ ਨੇ ਕਿਹਾ ਕਿ ਜੋ ਤੇਰੇ ਅੰਦਰ ਇੱਛਾ ਹੈ ਉਹ ਮੰਗ ਲੈ, ਅਸੀਂ ਦੇ ਦਿੰਦੇ ਹਾਂ। ਇਸ ਨੇ ਝੱਟ ਹੀ ਕਿਹਾ ਕਿ ਮੈਨੂੰ ਇੱਕ ਸੌ ਰੁਪਈਆ ਦੇ ਦੇਵੋ। ਗੁਰੂ ਜੀ ਨੇ ਇੱਕ ਸਿੱਖ ਨੂੰ ਇਸ਼ਾਰਾ ਕਰਕੇ ਇਸ ਨੂੰ ਇੱਕ ਸੌ ਰੁਪਈਆ ਦਵਾ ਦਿੱਤਾ। ਫਿਰ ਮਨ ਵਿੱਚ ਸੋਚਣ ਲੱਗ ਪਿਆ ਕਿ ਗੁਰੂ ਜੀ ਨੇ ਤਾਂ ਜਲਦੀ ਹੀ ਸੌ ਰੁਪਈਆ ਦੇ ਦਿੱਤਾ ਹੈ, ਇਹ ਤਾਂ ਬਹੁਤ ਦਿਆਲੂ ਹਨ, ਇਹਨਾਂ ਕੋਲੋਂ ਹੋਰ ਵੀ ਮਾਇਆ ਮੰਗ ਲੈਂਦਾ ਤਾਂ ਪ੍ਰਾਪਤ ਹੋ ਸਕਦੀ ਹੈ। ਇਸ ਪ੍ਰਕਾਰ ਲਾਲਚ ਕਰਕੇ ਕਹਿਣ ਲੱਗਾ, ਮਹਾਰਾਜ ਤੁਸੀਂ ਤਾਂ ਬਹੁਤ ਕਿਰਪਾਲੂ ਦਿਆਲੂ ਹੋ, ਅਸੀਂ ਤਾਂ ਦਰਵੇਸ਼ ਹੁੰਦੇ ਹਾਂ, ਕੀ ਸਾਨੂੰ ਸੌ ਰੁਪਈਆ ਹੀ ਮਿਲੇਗਾ? ਕੁਝ ਹੋਰ ਵੀ ਕਿਰਪਾਲਤਾ ਕਰੋ। ਤਦ ਸਤਿਗੁਰੂ ਜੀ ਨੇ ਇਸ ਨੂੰ ਲਾਲਚੀ ਜਾਣ ਕੇ ਅਤੇ ਸਭ ਤਾਈਂ ਸਿੱਖਿਆ ਦੇਣ ਲਈ ਇਹ ਪਾਵਨ ਸ਼ਬਦ ਉਚਾਰਨ ਕੀਤਾ। ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ। ਹੇ ਭਾਈ, ਫਕੀਰੀ ਨੂੰ ਕੋਈ ਕੋਈ ਹੀ ਜਾਣਦਾ ਹੈ ਤੇ ਅਜਿਹਾ ਜਾਣਨ ਵਾਲਾ ਕੋਈ ਟਾਵਾਂ ਟਾਵਾਂ ਹੀ ਦਰਵੇਸ਼ ਦਰ ਵਿੱਚ ਪ੍ਰਵੇਸ਼ ਹੋਇਆ ਹੁੰਦਾ। ਸੋ ਸੰਸਕ੍ਰਿਤ ਅਨੁਸਾਰ ਦਰ ਅਵੇਸ਼ ਭਾਵ ਪਰਮੇਸ਼ਰ ਦੇ ਦਰ ਭਾਵ ਦਰਗਾਹ ਵਿੱਚ ਪ੍ਰਵੇਸ਼ ਹੋਣ ਵਾਲਾ ਦਰਵੇਸ਼ ਹੈ। ਅਰਬੀ ਅਨੁਸਾਰ ਦਰਵੇਸ਼ ਨਾਮ ਕੂਕਰ ਦਾ ਹੈ, ਭਾਵ ਜੋ ਪਰਮੇਸ਼ਰ ਦੇ ਦਰ ਦਾ ਕੁੱਤਾ ਬਣਿਆ ਹੈ ਉਸ ਦਾ ਨਾਮ ਦਰਵੇਸ਼ ਹੈ। ਫਾਰਸੀ ਅਨੁਸਾਰ ਜਿਸ ਨੇ waheguru ਦੇ ਦਰ ਦੀ ਪ੍ਰਾਪਤੀ ਵਾਸਤੇ ਫਕੀਰ ਲਿਬਾਸ ਧਾਰਿਆ ਹੋਵੇ ਉਹ ਦਰਵੇਸ਼ ਹੈ।
ਜੇ ਘਰ ਘਰ ਹੰਢੈ ਮੰਗਦਾ, ਧਿਗ ਜੀਵਨ ਧਿਗ ਵੇਸ। ਹੇ ਭਾਈ, ਜਿਹੜਾ ਘਰਾਂ ਘਰਾਂ ਵਿੱਚ ਮੰਗਦਾ ਫਿਰਦਾ ਹੋਵੇ, ਉਸ ਦਾ ਜਿਉਣਾ ਵੀ ਧਿਰਕਾਰ ਹੈ ਅਤੇ ਫਕੀਰੀ ਦੇ ਧਾਰੇ ਹੋਏ ਵੇਸ ਲਿਬਾਸ ਨੂੰ ਵੀ ਧਿਰਕਾਰ ਹੈ। ਜੋ ਘਰ ਘਰ ਸ਼ਾਸਤਰਾਂ ਸ਼ਾਸਤਰਾਂ ਦੇ ਉਪਦੇਸ਼ਕਾਂ ਕੋਲ ਜਾ ਕੇ ਉਪਦੇਸ਼ ਮੰਗਦਾ ਫਿਰੇ, ਉਸ ਦਾ ਜਿਉਣਾ ਵੀ ਧਿਰਕਾਰ ਹੈ, ਲਿਬਾਸ ਧਾਰਨਾ ਵੀ ਧਿਰਕਾਰ ਹੈ। ਜੇ ਆਸਾ ਅੰਦੇਸਾ ਤਜ ਰਹੈ, ਗੁਰਮੁਖ ਭਿਖਿਆ ਨਾਉ। ਜੇਕਰ ਸੰਸਾਰਿਕ ਪਦਾਰਥਾਂ ਦੀ ਆਸਾ ਤੇ ਅੰਦੇਸਾ ਸੰਸਾ ਛੱਡ ਕਰਕੇ waheguru ਦੇ ਦਰ ਵਿੱਚ ਟਿਕਿਆ ਰਹਿਣਾ ਕਰੇ ਅਤੇ ਗੁਰਮੁਖ ਬਣ ਕੇ ਮੁਖੀ ਗੁਰਾਂ ਪਾਸੋਂ ਨਾਮ ਦੀ ਭਿੱਖਿਆ ਪ੍ਰਾਪਤ ਕਰੇ। ਤਿਸ ਕੇ ਚਰਨ ਪਖਾਲੀਐ, ਨਾਨਕ ਹਉ ਬਲਿਹਾਰੈ ਜਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪੁਰਸ਼ ਦੇ ਚਰਨਾਂ ਨੂੰ ਪਖਾਲੀਐ ਧੋਣਾ ਕਰੀਏ, ਉਸ ਦੇ ਚਰਨਾਂ ਦਾ ਪੱਖ ਲੈਣਾ ਕਰੀਏ, ਅਸੀਂ ਉਸ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਮਹੱਲਾ ਤੀਜਾ। ਨਾਨਕ ਤਰਵਰ ਏਕ ਫਲ ਦੁਇ ਪੰਖੇਰੂ ਆਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਵਿਰਾਟ ਸੰਸਾਰ ਰੂਪੀ ਇੱਕ ਤਰਵਰ ਰੁੱਖ ਹੈ। ਆਸਤਕ ਤੇ ਨਾਸਤਕ ਪੁਣੇ ਰੂਪੀ ਦੋ ਫਲ ਅਤੇ ਚਿੱਤ ਰੂਪੀ ਪੰਖੇਰੂ ਪੰਛੀ ਆਹੇ ਕਹੀਏ ਹੈ। ਆਵਤ ਜਾਤ ਨ ਦੀਸਹੀ ਨਾ ਪਰ ਪੰਖੀ ਤਾਹੇ। ਆਸਤਕ ਪੁਰਖ ਫਿਰ ਜਨਮ ਧਾਰ ਕੇ ਆਉਂਦੇ ਨਹੀਂ ਤੇ ਨਾ ਹੀ ਮਰ ਕੇ ਜੂਨਾਂ ਵਿੱਚ ਜਾਂਦੇ ਆ, ਇਉਂ ਉਹ ਦਿਸਦੇ ਨਹੀਂ, ਭਾਵ ਮੁਕਤ ਹੋ ਜਾਂਦੇ ਆ। ਨਾ ਹੀ ਤਿਨਾਂ ਦੇ ਪਰ ਪ੍ਰਵਿਰਤੀ ਰੂਪੀ ਪੰਖ ਭਾਵ ਖੰਭ ਹੁੰਦੇ ਆ। ਬਹੁ ਰੰਗੀ ਰਸ ਭੋਗਿਆ ਸ਼ਬਦ ਰਹੈ ਨਿਰਬਾਣ। ਨਾਸਤਕ ਪੁਰਖਾਂ ਦੇ ਅਨੇਕਾਂ ਰੰਗਾਂ ਦੇ ਸੁਭਾਵ ਹਨ, ਉਹਨਾਂ ਨੇ ਅਨੇਕਾਂ ਰਸਾਂ ਕਸਾਂ ਨੂੰ ਭੋਗਣਾ ਕੀਤਾ ਹੈ, ਪਰ ਜੇਕਰ ਉਹ ਵੀ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਨਿਰਬਾਣ ਬੰਧਨਾਂ ਤੋਂ ਰਹਿਤ ਅਚਲ ਪਦਵੀ ਵਿੱਚ ਟਿਕੇ ਰਹਿਣ ਤਾਂ ਮੁਕਤ ਹੋ ਸਕਦੇ ਆ। ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨੀਸਾਣ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਹਰੀ ਦੇ ਰਸ ਪ੍ਰੇਮ ਵਿੱਚ ਭਿੱਜੇ ਆ, ਉਹ ਬ੍ਰਹਮ ਗਿਆਨ ਰੂਪੀ ਫਲ ਦੇ ਸਵਾਦ ਵਿੱਚ ਰੰਗੇ ਜਾਂਦੇ ਆ ਅਤੇ ਪਰਮੇਸ਼ਰ ਦੀ ਕਰਮ ਮਿਹਰ ਦੁਆਰਾ ਉਹਨਾਂ ਦੇ ਮੱਥੇ ਉੱਪਰ ਸੱਚੇ ਦੀ ਪ੍ਰਾਪਤੀ ਦਾ ਸੱਚਾ ਨੀਸਾਣ ਲੇਖ ਨਿਸ਼ਾਨ ਪੈ ਜਾਂਦਾ ਹੈ। ਪੌੜੀ। ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਇ ਪੀਸਾਵੈ। ਪਰਮੇਸ਼ਰ ਆਪ ਹੀ ਧਰਤੀ ਜ਼ਮੀਨ ਰੂਪ ਹੈ, ਆਪ ਹੀ ਰਾਹਕ ਜ਼ਿਮੀਂਦਾਰ ਰੂਪ ਹੈ, ਆਪ ਹੀ ਬੀਜੀ ਖੇਤੀ ਨੂੰ ਜਮਾਏ ਜਮਾਉਂਦਾ ਉਗਾਉਂਦਾ ਹੈ, ਆਪ ਹੀ ਖੇਤੀ ਪੱਕੀ ਤੋਂ ਬੋਹਲ ਲਾ ਕੇ ਫਿਰ ਦਾਣਿਆਂ ਨੂੰ ਚੱਕੀ ਵਿੱਚ ਪੀਸਾਵੈ ਕਹੀਏ ਪਸਾਉਂਦਾ ਹੈ।
ਆਪ ਪਕਾਵੈ ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਪਰਮੇਸ਼ਰ ਆਪ ਹੀ ਲਾਂਗਰੀ ਬਣ ਕੇ ਭੋਜਨ ਪਕਾਉਂਦਾ ਹੈ, ਆਪ ਹੀ ਵਰਤਾਰਾ ਬਣ ਕੇ ਬਰਤਨ ਦੇ ਕੇ ਪਰੋਸਦਾ ਹੈ, ਆਪ ਹੀ ਬੈਠ ਕੇ ਖਾਣ ਵਾਲਾ ਹੋ ਜਾਂਦਾ। ਆਪੇ ਜਲ ਆਪੇ ਦੇ ਛਿੰਗਾ, ਆਪੇ ਚੁਲੀ ਭਰਾਵੈ। ਹਾਂ, ਆਪ ਹੀ ਜਲ ਪਾਣੀ ਦੇਣ ਵਾਲਾ ਹੈ, ਆਪ ਹੀ ਭੋਜਨ ਛਕਣ ਮਗਰੋਂ ਛਿੰਗਾ ਹੁੰਦਾ ਨੋਕਦਾਰ ਪਤਲਾ ਡੱਕਾ ਤੀਲਾ, ਜਿਸ ਨਾਲ ਦੰਦਾਂ ਵਿੱਚ ਫਸਿਆ ਹੋਇਆ ਭੋਜਨ ਆਦਿ ਕੱਢੀਦਾ, ਉਹ ਦਿੰਦਾ ਹੈ। ਆਪ ਹੀ ਚੁਲੀ ਮੂੰਹ ਸਾਫ਼ ਕਰਨ ਲਈ ਵਰਤਿਆ ਜਲ ਇੱਕ ਹੱਥ ਵਿੱਚ ਜਿੰਨਾ ਪ੍ਰਮਾਣ ਜਲ ਆ ਸਕੇ ਉਸ ਨੂੰ ਚੂਲੀ ਕਹਿੰਦੇ ਆ। ਭਰਾਵੈ ਭਾਵ ਭਰਾਉਂਦਾ, ਭੋਜਨ ਛਕਣ ਪਿੱਛੋਂ ਚੂਲੀ ਕਰਾਉਂਦਾ। ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੈ। ਆਪ ਹੀ ਸੰਗਤ ਨੂੰ ਸੱਦ ਕਰਕੇ ਬੁਲਾ ਕੇ ਪੰਗਤ ਵਿੱਚ ਬਿਠਾਉਂਦਾ ਹੈ ਤੇ ਆਪ ਹੀ ਉਹਨਾਂ ਦੀ ਸੇਵਾ ਕਰਕੇ ਵਿਦਾਇਗੀ ਰਵਾਨਗੀ ਕਰਾਉਂਦਾ ਹੈ। ਜਿਸਨੂੰ ਕਿਰਪਾਲ ਹੋਵੈ ਹਰ ਆਪੇ, ਤਿਸਨੋ ਹੁਕਮ ਮਨਾਵੈ। ਜਿਨ੍ਹਾਂ ਦੇ ਉੱਤੇ ਹਰੀ waheguru ਆਪ ਕਿਰਪਾਲੂ ਹੋ ਜਾਂਦਾ ਹੈ, ਉਹਨਾਂ ਨੂੰ ਆਪਣਾ ਹੁਕਮ ਮਨਾ ਕੇ ਮੁਕਤ ਕਰ ਦਿੰਦਾ ਹੈ। ਸ਼ਲੋਕ ਮਹੱਲਾ ਤੀਜਾ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਸਿੱਖਾਂ ਨੇ ਪ੍ਰਸ਼ਨ ਕੀਤੇ ਕਿ ਮਹਾਰਾਜ ਜੀ, ਬੰਧਨ ਕਿੰਨਾਂ ਚੀਜ਼ਾਂ ਵਿੱਚ ਹਨ? ਇਹਨਾਂ ਬੰਧਨਾਂ ਤੋਂ ਛੁਟਕਾਰਾ ਕਿਵੇਂ ਹੋਵੇ ਅਤੇ ਸਾਰੇ ਅੰਧਤਾਈ ਦਾ ਵਰਤਾਰਾ ਕਿਉਂ ਵਰਤ ਰਿਹਾ? ਤਦ ਸੁਣ ਕਰਕੇ ਸਤਿਗੁਰੂ ਜੀ ਉੱਤਰ ਦਿੰਦੇ ਹਨ, ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ। ਹੇ ਭਾਈ, ਹਉਮੈ ਦੇ ਸਹਿਤ ਕੀਤੇ ਹੋਏ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਆਦਿ ਸਾਰੇ ਕਰਮ ਤੇ ਜਗ ਆਦਿ ਧਰਮ ਸਾਰੇ ਬੰਧਨ ਰੂਪ ਹੀ ਹਨ। ਇਹਨਾਂ ਕਰਕੇ ਮੰਦ ਕਰਮ ਪੁੰਨ ਚੰਗੇ ਕਰਮਾਂ ਨਾਲ ਸੰਬੰਧ ਬਣਿਆ ਰਹਿੰਦਾ ਹੈ। ਮਮਤਾ ਮੋਹ ਸੋ ਬੰਧਨਾ, ਪੁੱਤਰ ਕਲਤਰ ਸੋ ਧੰਦ। ਜੋ ਵਰਣਾਂ ਆਸ਼ਰਮਾਂ ਤੇ ਪਦਾਰਥਾਂ ਦੀ ਮਮਤਾ ਮੇਰ ਸੰਬੰਧੀਆਂ ਦਾ ਮੋਹ ਵੀ ਸੋ ਨਾਮ ਭਲੀ ਪ੍ਰਕਾਰ ਬੰਧਨਾ ਬੰਧਨ ਰੂਪ ਹੈ। ਫਿਰ ਪੁੱਤਰ ਕਲੱਤਰ ਇਸਤਰੀ ਅਤੇ ਸੋ ਭਲੀ ਪ੍ਰਕਾਰ ਸੰਸਾਰਕ ਧੰਦੇ ਵੀ ਬੰਧਨ ਰੂਪ ਹੀ ਹਨ। ਜੀਵ ਇਸਤਰੀ ਪੁੱਤਰਾਂ ਦੇ ਧੰਦਿਆਂ ਵਿੱਚ ਫਸਿਆ ਰਹਿੰਦਾ ਹੈ। ਜਹ ਦੇਖਾ ਤਹ ਜੇਵਰੀ ਮਾਇਆ ਕਾ ਸੰਬੰਧ। ਜਿੱਥੇ ਵੀ ਵੇਖੀਦਾ ਹੈ ਉੱਥੇ ਹੀ ਆਸਾ ਵਾਸ਼ਨਾ ਰੂਪੀ ਜੇਵਰੀ ਰੱਸੀ ਪਈ ਹੋਈ ਹੈ। ਇਹ ਸਭ ਮਾਇਆ ਦਾ ਹੀ ਸੰਬੰਧ ਹੈ। ਨਾਨਕ ਸੱਚੇ ਨਾਮ ਬਿਨ ਵਰਤਣ ਵਰਤੈ ਅੰਧ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੱਚੇ waheguru ਦੇ ਨਾਮ ਤੋਂ ਬਗੈਰ ਸਾਰਾ ਸੰਸਾਰ ਹੀ ਅਗਿਆਨਤਾ ਦੀ ਵਰਤਣ ਵਿੱਚ ਵਰਤ ਰਿਹਾ ਹੈ। ਸਾਰਾ ਵਰਤਾਰਾ ਅਗਿਆਨ ਪੁਣੇ ਵਿੱਚ ਹੀ ਵਰਤ ਰਿਹਾ।
ਫਿਰ ਪ੍ਰਸ਼ਨ ਕਰਦੇ ਸਿੱਖ ਕਿ ਗੁਰੂ ਮਹਾਰਾਜ ਜੀ, ਸੱਚੇ ਪਾਤਸ਼ਾਹ ਜੀ, ਤੁਸਾਂ ਨੇ ਤੀਸਰੇ ਸਰੂਪ ਵਿੱਚ ਕਿਹਾ ਸੀ ਕਿ ਵਰਤਣ ਵਰਤੈ ਅੰਧ ਭਾਵ ਪਸਾਰਾ ਅਗਿਆਨਤਾਈ ਵਿੱਚ ਵਰਤਦਾ ਹੈ, ਫਿਰ ਚਾਨਣ ਕਿਸ ਪ੍ਰਕਾਰ ਹੋ ਸਕਦਾ ਹੈ? ਸਤਿਗੁਰੂ ਅੱਗੇ ਚੌਥੇ ਪਾਤਸ਼ਾਹ ਦੱਸਦੇ ਆ, ਮਹੱਲਾ ਚੌਥਾ। ਅੰਧੇ ਚਾਨਣ ਤਾ ਥੀਐ ਜਾ ਸਤਿਗੁਰ ਮਿਲੈ ਮਿਲਾਏ। ਅੰਧੇ ਚਾਨਣ ਤਾ ਥੀਐ ਜਾ ਸਤਿਗੁਰ ਮਿਲੈ ਰਜਾਏ। ਹੇ ਭਾਈ, ਅੰਨੇ ਅਗਿਆਨੀ ਜੀਵ ਜਿਨ੍ਹਾਂ ਦੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਨਹੀਂ ਹੈ ਤੇ ਅਵਰਨ ਦੇ ਪਰਦੇ ਪਏ ਹੋਏ ਆ, ਉਹਨਾਂ ਨੂੰ ਗਿਆਨ ਦਾ ਚਾਨਣ ਪ੍ਰਕਾਸ਼ ਤਾਂ ਹੋ ਸਕਦਾ ਹੈ ਜੇਕਰ ਉਹ waheguru ਦੀ ਰਜਾ ਕਰਕੇ ਸਤਿਗੁਰੂ ਸਾਹਿਬ ਜੀ ਨੂੰ ਮਿਲ ਪੈਣ, ਸਤਿਗੁਰਾਂ ਨੂੰ ਮਿਲ ਕੇ ਉਹਨਾਂ ਦੀ ਰਜਾਏ ਆਗਿਆ ਵਿੱਚ ਚੱਲਣਾ ਕਰਨ। ਬੰਧਨ ਤੋੜੈ ਸੱਚ ਵਸੈ ਅਗਿਆਨ ਅਧੇਰਾ ਜਾਏ। ਤਦੋਂ ਉਹ ਜੀਵ ਸਤਿਗੁਰਾਂ ਤੋਂ ਪ੍ਰਾਪਤ ਕੀਤੇ ਨਾਮ ਦੁਆਰਾ ਕਰਤਾ ਭੋਗਤਾ ਹੰਗਤਾ ਮਮਤਾ ਦੇ ਕਰਮ ਧਰਮ ਦੇ ਪਏ ਹੋਏ ਬੰਧਨ ਜੰਜਾਲਾਂ ਨੂੰ ਤੋੜ ਦਿੰਦੇ ਆ, ਸੱਚੇ ਸਰੂਪ ਵਿੱਚ ਵਸ ਜਾਂਦੇ ਆ, ਸੱਚਾ ਨਾਮ ਉਹਨਾਂ ਦੇ ਹਿਰਦੇ ਵਿੱਚ ਵਸ ਜਾਂਦਾ ਹੈ। ਤਦੋਂ ਫਿਰ ਇਹ ਅਗਿਆਨਤਾਈ ਦਾ ਹਨੇਰਾ ਚਲਿਆ ਜਾਂਦਾ ਹੈ, ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ। ਸਭ ਕਿਛ ਦੇਖੈ ਤਿਸੈ ਕਾ ਜਿਨ ਕੀਆ ਤਨ ਸਾਜ। ਫਿਰ ਜੀਵ ਸਾਰਾ ਕੁਝ ਪਸਾਰਾ ਉਸ waheguru ਦਾ ਹੀ ਵੇਖਣਗੇ ਜਿਸ waheguru ਨੇ ਤਨ ਸਰੀਰ ਸਾਜ ਬਣਾ ਕੇ ਸਭ ਜੀਵਾਂ ਨੂੰ ਪੈਦਾ ਕੀਤਾ ਹੈ, ਜਿਸ ਨੇ ਤਨ ਸੂਖਮ ਸਰੀਰ ਸਥੂਲ ਕਾਰਨ ਦੇਹਾਂ ਦੀ ਸਾਜਨਾ ਕੀਤੀ ਹੈ। ਨਾਨਕ ਸਰਣ ਕਰਤਾਰ ਕੀ ਕਰਤਾ ਰਾਖੈ ਲਾਜ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਉਸ ਕਰਤਾਰ waheguru ਦੀ ਸਰਣ ਓਟ ਵਿੱਚ ਜਾ ਪਏ ਆ, ਜਿਸ ਦੇ ਕਰ ਤਾਰ ਕਰ ਹੱਥਾਂ ਵਿੱਚ ਹੁਕਮ ਪਰਾਲਬਧ ਚੇਤਨ ਸੱਤਾ ਰੂਪੀ ਤਾਰ ਫੜੀ ਆ, ਫਿਰ ਉਹ ਕਰਤਾ ਰਚਨਹਾਰ ਪ੍ਰਭੂ ਆਪ ਹੀ ਉਹਨਾਂ ਦੀ ਲੱਜਿਆ ਭਾਵ ਰੱਖਿਆ ਕਰਦਾ ਹੈ। ਪੌੜੀ। ਜਦਹੁ ਆਪੇ ਥਾਟ ਕੀਆ ਬਹਿ ਕਰਤੈ ਤਦਹੁ ਪੁੱਛ ਨ ਸੇਵਕ ਬੀਆ। ਜਦੋਂ ਕਰਤਾ ਪੁਰਖ ਨੇ ਬੈਠ ਕੇ ਆਪ ਹੀ ਸੰਸਾਰ ਥਾਟ ਹੁੰਦਾ ਬਣਾਵਟ ਨੂੰ ਬਣਾਉਣਾ ਕੀਤਾ, ਤਦੋਂ ਕਿਸੇ ਦੂਜੇ ਸੇਵਕ ਦਾਸ ਆਦਿ ਨੂੰ ਪੁੱਛ ਕੇ ਨਹੀਂ ਰਚਿਆ ਸੀ। ਅਰਥਾਤ ਜਿਵੇਂ ਰਾਜੇ ਮਹਾਰਾਜੇ ਆਪਣੇ ਸੇਵਕਾਂ ਤੋਂ ਸਲਾਹ ਮਸ਼ਵਰਾ ਲੈਂਦੇ ਆ, ਇਉਂ ਪਰਮੇਸ਼ਰ ਨੇ ਕਿਸੇ ਤੋਂ ਕੋਈ ਸਲਾਹ ਨਹੀਂ ਲਈ, ਕਿਉਂਕਿ ਉਦੋਂ ਦੂਸਰਾ ਕੋਈ ਹੈ ਹੀ ਨਹੀਂ ਸੀ, ਪੈਦਾ ਹੀ ਨਹੀਂ ਸੀ ਕੀਤਾ। ਤਦਹੁ ਕਿਆ ਕੋ ਲੇਵੈ ਕਿਆ ਕੋ ਦੇਵੈ ਜਾਂ ਅਵਰ ਨ ਦੂਜਾ ਕੀਆ। ਤਦੋਂ ਕੋਈ ਕਿਸੇ ਤੋਂ ਕੀ ਪਦਾਰਥ ਲੈਂਦਾ ਸੀ ਤੇ ਕੀ ਕੋਈ ਕਿਸੇ ਨੂੰ ਪਦਾਰਥ ਦਿੰਦਾ ਸੀ, ਕੀ ਕੋਈ ਕਿਸੇ ਦੇ ਪਾਸੋਂ ਉੱਤਰ ਲੈਂਦਾ ਸੀ, ਕੀ ਕੋਈ ਕਿਸੇ ਦੇ ਪ੍ਰਸ਼ਨ ਦਾ ਉੱਤਰ ਦਿੰਦਾ ਸੀ, ਜਦੋਂ ਹੋਰ ਦੂਸਰਾ ਪੈਦਾ ਹੀ ਨਹੀਂ ਕੀਤਾ ਸੀ।
ਫਿਰ ਆਪੇ ਜਗਤ ਉਪਾਇਆ ਕਰਤੈ ਦਾਨ ਸਭਨਾ ਕਉ ਦੀਆ। ਫਿਰ ਆਪ ਹੀ ਆਪਣੇ ਆਪ ਤੋਂ ਕਰਤਾ ਪੁਰਖ ਨੇ ਜਗਤ ਸੰਸਾਰ ਨੂੰ ਪੈਦਾ ਕੀਤਾ ਤੇ ਪੈਦਾ ਕੀਤੇ ਹੋਏ ਸਾਰਿਆਂ ਨੂੰ ਸਵਾਸਾਂ ਰੋਜੀ ਦਾ ਦਾਨ ਦੇਣਾ ਕੀਤਾ। ਬ੍ਰਹਮਾ ਬ੍ਰਹਮਾ ਨੂੰ ਉਤਪਤੀ, ਵਿਸ਼ਨੂੰ ਜੀ ਨੂੰ ਪਾਲਣਾ ਤੇ ਸ਼ਿਵ ਜੀ ਨੂੰ ਸੰਘਾਰ ਕਰਨ ਰੂਪ ਦਾਨ ਦਿੱਤਾ। ਆਪੇ ਸੇਵ ਬਣਾਈਅਨ ਗੁਰਮੁਖ ਆਪੇ ਅੰਮ੍ਰਿਤ ਪੀਆ। ਪਰਮੇਸ਼ਰ ਨੇ ਆਪ ਹੀ ਮੁਖੀ ਗੁਰਾਂ ਦੁਆਰਾ ਆਪਣੀ ਪ੍ਰਾਪਤੀ ਲਈ ਭਗਤੀ ਰੂਪੀ ਸੇਵ ਟਹਿਲ ਬਣਾਉਣਾ ਕੀਤੀ ਹੈ। ਆਪ ਹੀ ਗੁਰਮੁਖ ਅਧਿਕਾਰੀਆਂ ਨੂੰ ਗੁਰਾਂ ਦੁਆਰਾ ਆਪਣੇ ਵਿੱਚ ਮਿਲਾਉਂਦਾ ਹੈ। ਇਹ ਸੇਵਾ ਦਾ ਨਿਯਮ ਬਣਾਇਆ ਹੈ। ਆਪ ਹੀ ਗੁਰਾਂ ਦੁਆਰਾ ਸਿੱਖ ਬਣ ਕੇ ਨਾਮ ਅੰਮ੍ਰਿਤ ਬ੍ਰਹਮਾਨੰਦ ਨੂੰ ਪੀਣਾ ਕੀਤਾ ਹੈ। ਆਪ ਨਿਰੰਕਾਰ ਆਕਾਰ ਹੈ ਆਪੇ ਆਪੇ ਕਰੈ ਸੁਥੀਆ। ਉਹ ਆਪ ਤਿੰਨਾਂ ਗੁਣਾਂ ਤੋਂ ਅਤੀਤ ਹੋਣ ਕਰਕੇ, ਨਿਰਗੁਣ ਸਰੂਪ ਹੋਣ ਕਰਕੇ ਨਿਰੰਕਾਰ ਆਕਾਰਾਂ ਤੋਂ ਰਹਿਤ ਹੈ ਤੇ ਆਪ ਹੀ ਸਰਗੁਣ ਸਰੂਪ ਧਾਰ ਕੇ ਆਕਾਰਾਂ ਨੂੰ ਧਾਰਨ ਵਾਲਾ ਹੈ। ਉਹ ਆਪ ਹੀ ਜੋ ਕਰਦਾ ਹੈ, ਉਹ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ ਹੈ। ਸ਼ਲੋਕ ਮਹੱਲਾ ਤੀਜਾ। ਫਿਰ ਪ੍ਰਸ਼ਨ ਕੀਤਾ, ਹੇ ਮਹਾਰਾਜ ਜੀ, ਗੁਰਮੁਖ ਪੁਰਸ਼ ਕੀ ਕਰਤੱਬ ਕਰਦੇ ਹਨ? ਸਤਿਗੁਰੂ ਉੱਤਰ ਦਿੰਦੇ ਹਨ, ਗੁਰਮੁਖ ਪ੍ਰਭ ਸੇਵਹਿ ਸਦ ਸਾਚਾ ਅਨਦਿਨ ਸਹਿਜ ਪਿਆਰ। ਹੇ ਭਾਈ, ਗੁਰਮੁਖ ਜਨ ਹਮੇਸ਼ਾ ਸੱਚੇ ਪਰਮੇਸ਼ਰ ਨੂੰ ਸੇਵਨਾ ਕਰਦੇ ਹਨ ਅਤੇ ਅਨਦਿਨ ਰਾਤ ਦਿਨ ਸ਼ਾਂਤੀ ਦੇ ਸਹਿਤ ਹੋ ਕੇ waheguru ਵਿੱਚ ਪਿਆਰ ਰੱਖਦੇ ਹਨ। ਸਦਾ ਆਨੰਦ ਗਾਵਹਿ ਗੁਣ ਸਾਚੇ ਅਰਧ ਉਰਧ ਉਰ ਧਾਰ। ਉਹ ਸਦਾ ਹਮੇਸ਼ਾ ਹੀ ਆਨੰਦ ਸਰੂਪ ਸੱਚੇ ਪਰਮੇਸ਼ਰ ਦੇ ਗੁਣ ਗਾਉਂਦੇ ਹਨ। ਅਰਧ ਨੀਚੇ ਤੇ ਉਰਧ ਉੱਪਰ, ਅਰਥਾਤ ਨੀਚੇ ਉੱਪਰ ਸਵਾਸ ਲੈਂਦਿਆਂ ਪਰਮੇਸ਼ਰ ਨੂੰ ਉਰ ਹਿਰਦੇ ਵਿੱਚ ਧਾਰਨ ਕਰਕੇ ਰੱਖਦੇ ਹਨ। ਸੋ ਦੱਸਦੇ ਹਨ ਅੱਗੇ ਸਤਿਗੁਰੂ, ਅੰਤਰ ਪ੍ਰੀਤਮ ਵਸਿਆ ਧੁਰ ਕਰਮ ਲਿਖਿਆ ਕਰਤਾਰ। ਉਹਨਾਂ ਦੇ ਹਿਰਦੇ ਅੰਦਰ ਭਾਵ ਵਿੱਚ ਪ੍ਰੀਤਮ ਪਿਆਰਾ waheguru ਵਸ ਗਿਆ ਹੈ। ਇਹ ਧੁਰੋਂ ਦਰਗਾਹ ਤੋਂ ਹੀ ਕਰਤਾਰ ਪਰਮੇਸ਼ਰ ਨੇ ਉਹਨਾਂ ਗੁਰਮੁਖਾਂ ਦੀ ਅੰਤঃਕਰਨ ਰੂਪ ਮਸਤਕ ਉੱਪਰ ਸ੍ਰੇਸ਼ਟ ਕਰਮ ਦਾ ਲੇਖ ਲਿਖ ਦਿੱਤਾ ਹੈ। ਨਾਨਕ ਆਪ ਮਿਲਾਇਨ ਆਪੇ ਕਿਰਪਾ ਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਆਪ ਹੀ ਉਹਨਾਂ ਗੁਰਮੁਖ ਜਨਾਂ ਉੱਪਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕਰਕੇ ਉਹਨਾਂ ਨੂੰ ਆਪਣੇ ਸਰੂਪ ਵਿੱਚ ਮਿਲਾਇਨ ਮਿਲਾ ਲੈਂਦਾ ਹੈ। ਮਹੱਲਾ ਤੀਜਾ।
ਕਹਿਐ ਕਥਿਐ ਨ ਪਾਈਐ, ਅਨਦਿਨ ਰਹੈ ਸਦਾ ਗੁਣ ਗਾਏ। ਸ਼ਕਤੀ ਬਿਰਤੀ ਕਰਕੇ ਵੇਦਾਂ ਸ਼ਾਸਤਰਾਂ ਦੇ ਵਿਖਿਆਨ ਨੂੰ ਕਹਿਆ ਕਹਿਣ ਨਾਲ ਅਤੇ ਕਥਿਆ ਕਥਾ ਕਰਨ ਨਾਲ ਉਹ ਪ੍ਰਭੂ ਨਹੀਂ ਪਾਇਆ ਜਾਂਦਾ, ਪਰ ਜੇਕਰ ਰਾਤ ਦਿਨ ਹਮੇਸ਼ਾ ਉਸ ਦੇ ਗੁਣਾਂ ਨੂੰ ਗਾਉਂਦੇ ਰਹੀਏ ਤਾਂ ਉਸ ਦੀ ਪ੍ਰਾਪਤੀ ਹੁੰਦੀ ਹੈ। ਵਿਣ ਕਰਮੈ ਕਿਨੈ ਨ ਪਾਇਓ, ਭੌਕ ਮੋਏ ਬਿਲ ਲਾਏ। ਨਿਸ਼ਕਾਮ ਕਰਮ ਕੀਤੇ ਤੋਂ ਬਗੈਰ ਸਤਿਗੁਰਾਂ ਦੀ ਕਰਮੈ ਕਿਰਪਾ ਤੋਂ ਬਿਨਾਂ ਵੀ ਕਿਸੇ ਨੇ ਵੀ ਪਰਮੇਸ਼ਰ ਨੂੰ ਪਾਉਣਾ ਨਹੀਂ ਕੀਤਾ। ਬਹੁਤ ਸਾਰੇ ਲੋਕ ਭੌਂਕਦੇ ਭਾਵ ਵਿਅਰਥ ਬਕਦੇ ਤੇ ਵਿਰਲਾਪ ਕਰਦੇ ਹੋਏ ਮ੍ਰਿਤੂ ਦੇ ਵਸ ਹੋ ਗਏ। ਗੁਰ ਕੈ ਸ਼ਬਦ ਮਨ ਤਨ ਭਿਜੈ, ਗੁਰ ਕੈ ਸ਼ਬਦ ਮਨ ਤਨ ਭਿਜੈ, ਆਪ ਵਸੈ ਮਨ ਆਏ। ਜਦੋਂ ਹਿਰਦਾ ਤੇ ਤਨ ਸਰੀਰ ਦੋਵੇਂ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਵਿੱਚ ਭਿੱਜੈ ਭਿੱਜ ਜਾਣ, ਭਾਵ ਮਨ ਸੰਕਲਪਾਂ ਤੋਂ ਰਹਿਤ ਹੋ ਜਾਂਦਾ ਅਤੇ ਤਨ ਖੋਟੀਆਂ ਕਰਨੀਆਂ ਤੋਂ ਰਹਿਤ ਹੋ ਕੇ ਰੋਮ ਰੋਮ ਵਿੱਚ ਸਿਮਰਨ ਕਰਨ ਲੱਗ ਜਾਂਦਾ ਹੈ, ਤਦੋਂ ਪਰਮੇਸ਼ਰ ਆਪ ਆ ਕੇ ਅੰਤঃਕਰਨ ਵਿੱਚ ਵਸ ਜਾਂਦਾ ਹੈ। ਨਾਨਕ ਨਦਰੀ ਪਾਈਐ ਆਪੇ ਲਏ ਮਿਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਦਾਤ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਾਪਤ ਕਰੀਦੀ ਹੈ, ਫਿਰ ਪਰਮੇਸ਼ਰ ਆਪ ਹੀ ਆਪਣੇ ਸਰੂਪ ਵਿੱਚ ਮਿਲਾ ਲੈਂਦਾ ਹੈ। ਪੌੜੀ। ਆਪੇ ਵੇਦ ਪੁਰਾਣ ਸਭ ਸਾਸਤ, ਆਪ ਕਥੈ ਆਪ ਪੀਜੈ। ਇਸ ਪੌੜੀ ਵਿੱਚ ਸਤਿਗੁਰੂ ਜੀ ਪਿਛਲੀ ਪੌੜੀ ਦਾ ਵਿਸ਼ਾ ਕਥਨ ਕਰਦੇ ਹੋਏ ਦੱਸਦੇ ਹਨ ਕਿ ਪਰਮੇਸ਼ਰ ਆਪ ਹੀ ਚਾਰ ਵੇਦ, ਅਠਾਰਾਂ ਪੁਰਾਣ, ਛੇ ਸ਼ਾਸਤਰ ਰੂਪ ਹੈ, ਆਪ ਹੀ ਕਥਨ ਕਰਨ ਵਾਲਾ ਹੈ, ਆਪ ਹੀ ਭੀਜੈ ਪ੍ਰਸੰਨ ਹੋਣ ਵਾਲਾ ਹੈ। ਵੇਦ ਕਹੀਏ ਗਿਆਨ ਸਰੂਪ ਹੈ, ਪੁਰਾਣ ਕਹੀਏ ਪੁਰਾਤਨ ਸਰੂਪ ਹੈ, ਸੱਤ ਦੀ ਆਗਿਆ ਕਰਨ ਵਾਲਾ ਸਾਰਿਆਂ ਸ਼ਾਸਤਰਾਂ ਵਿੱਚ ਵੀ ਆਪ ਹੀ ਹੈ। ਆਪ ਹੀ ਗੁਰੂ ਰੂਪ ਹੋ ਕੇ ਕਥਨ ਕਰਨ ਵਾਲਾ ਹੈ, ਆਪ ਹੀ ਜਗਿਆਸੂ ਰੂਪ ਹੋ ਕੇ ਭਿੱਜਣ ਵਾਲਾ ਹੈ। ਆਪੇ ਹੀ ਬਹਿ ਪੂਜੇ ਕਰਤਾ, ਆਪ ਪਰਪੰਚ ਕਰੀਜੈ। ਰਚਨਹਾਰ ਪ੍ਰਭੂ ਆਪ ਹੀ ਸਿੱਖ ਰੂਪ ਹੋ ਕੇ ਬੈਠ ਕੇ ਗੁਰੂ ਦਾ ਪੂਜੇ ਪੂਜਣ ਕਰਦਾ, ਆਪ ਹੀ ਗੁਰੂ ਸਰੂਪ ਹੋ ਕੇ ਪੂਜਨ ਕਰ ਰਿਹਾ ਤੇ ਮਾਇਆ ਸਬਲ ਈਸ਼ਰ ਰੂਪ ਹੋ ਕੇ ਆਪ ਹੀ ਪਰਪੰਚ ਸੰਸਾਰ ਦੀ ਰਚਨਾ ਕਰਨ ਵਾਲਾ ਹੈ। ਆਪ ਪਰਵਿਰਤ ਆਪ ਨਿਰਵਿਰਤੀ ਆਪੇ ਅਕਥ ਕਥੀਜੈ। waheguru ਆਪ ਹੀ ਪ੍ਰਵਿਰਤੀ ਰੂਪ ਹੈ, ਤੇ ਆਪ ਹੀ ਨਿਰਵਿਰਤੀ ਰੂਪ ਹੈ। ਭਾਵ ਪ੍ਰਵਿਰਤੀ ਮਨ ਦੀ ਇਸਤਰੀ ਹੈ ਜਿਸ ਤੋਂ ਆਸਰੀ ਸੰਪਦਾ ਪੈਦਾ ਹੋਈ, ਤੇ ਨਿਰਵਿਰਤੀ ਵੀ ਮਨ ਦੀ ਦੂਜੀ ਇਸਤਰੀ ਆ ਜਿਸ ਤੋਂ ਵਿਵੇਕ ਆਦਿ ਦੈਵੀ ਸੰਪਦਾ ਪੈਦਾ ਹੋਈ। ਪ੍ਰਭੂ ਆਪ ਹੀ ਕਥਨ ਤੋਂ ਰਹਿਤ ਸਰੂਪ ਨੂੰ ਕਥੀਜੈ ਕਹੀਏ ਕਥਨ ਕਰਨ ਵਾਲਾ ਹੈ। ਸੋ ਸ਼ੁਭ ਗੁਣਾਂ ਦੀ ਪ੍ਰਵਿਰਤੀ ਚੰਗੀ ਹੈ ਅਤੇ ਆਸਰੀ ਸੰਪਦਾ ਦੀ ਪ੍ਰਵਿਰਤੀ ਨੁਕਸਾਨਦੇਹ ਹੈ। ਇਸੇ ਪ੍ਰਕਾਰ ਔਗਣਾ ਮੰਦ ਕਰਮਾਂ ਦੀ ਨਿਵਰਤੀ ਲਾਭਦਾਇਕ ਹੈ ਅਤੇ ਦੈਵੀ ਗੁਣਾਂ ਦੀ ਨਿਵਰਤੀ ਹਾਨੀਕਾਰਕ ਹੈ। ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ। ਪ੍ਰਭੂ ਆਪ ਹੀ ਪੁੰਨ ਰੂਪ ਹੈ ਤੇ ਸਾਰਾ ਕੁਝ ਆਪ ਹੀ ਕਰਵਾਉਂਦਾ ਹੈ। ਸਤਯੁਗ ਵਿੱਚ ਜੋਗ ਨੂੰ ਪੁੰਨ ਸਮਝਿਆ ਜਾਂਦਾ ਸੀ, ਤ੍ਰੇਤੇ ਵਿੱਚ ਜੱਗ ਨੂੰ ਪੁੰਨ ਸਮਝਿਆ ਜਾਂਦਾ ਸੀ, ਦੁਆਪਰ ਵਿੱਚ ਤਪੱਸਿਆ ਨੂੰ ਪੁੰਨ ਸਮਝਿਆ ਜਾਂਦਾ ਸੀ ਤੇ ਕਲਯੁਗ ਵਿੱਚ ਪਰਮੇਸ਼ਰ ਦੇ ਗੁਣ ਗਾਉਣੇ ਪੁੰਨ ਰੂਪ ਹੈ। ਕਲ ਮੈਂ ਇਹੋ ਪੁੰਨ ਗੁਣ ਗੋਵਿੰਦ ਗਾਹੇ। ਫਿਰ ਆਪ ਹੀ ਪਾਪਾਂ ਪੁੰਨਾਂ ਤੋਂ ਅਲਿਪਤ ਨਿਰਲੇਪ ਵਰਤੀਜੈ ਵਰਤ ਰਿਹਾ ਹੈ। ਆਪੇ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ। ਰਚਣਹਾਰ ਪ੍ਰਭੂ ਆਪ ਹੀ ਜੀਵਾਂ ਦੇ ਚੰਗੇ ਕਰਮਾਂ ਅਨੁਸਾਰ ਸੁਖ ਤੇ ਮੰਦੇ ਕਰਮਾਂ ਅਨੁਸਾਰ ਦੁੱਖ ਦਿੰਦਾ ਹੈ। ਫਿਰ ਆਪ ਹੀ ਨਾਮ ਦੀ ਬਖਸ਼ਿਸ਼ ਕਰਦਾ ਹੈ, ਬ੍ਰਹਮ ਗਿਆਨ ਦੀ ਬਖਸ਼ਿਸ਼ ਕਰਕੇ ਬਖਸ਼ ਲੈਂਦਾ ਹੈ। Waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।